ਬੜਾ ਇੱਕ ਮੇਜਰ ਇਸ਼ੂ ਆ ਕਿ ਪਿੰਡਾਂ ਦੇ ਵਿੱਚ ਜਿਹੜਾ ਵਾ ਨਾ, ਜਦੋਂ ਡਿਪੂਆਂ ਦੇ ਉੱਤੇ ਰਾਸ਼ਨ ਵੰਡਿਆ ਜਾਂਦਾ ਤੇ ਇਹ ਕਿਹਾ ਜਾਂਦਾ ਵਾ ਵੀ ਕਿਲੋ ਕਿਲੋ ਦੀ, 2-2 ਕਿਲੋ ਦੀ ਕੱਟ ਲੱਗੂਗੀ। ਕਿੰਨੇ ਪਿੰਡ ਆ? ਸਾਰੇ ਸਹਿਮਤ ਹੋ?
ਜੀ, ਜੀ।
ਸਮੱਸਿਆ ਹੈਗੀ ਆ ਨਾ। ਫਿਰ ਜਦੋਂ ਉੱਥੇ ਫੂਡ ਦੀ ਗੱਲ ਆਉਂਦੀ ਆ, ਉੱਥੇ ਜਦੋਂ ਰਾਸ਼ਨ ਆਉਂਦਾ, ਮੇਰੇ ਖਿਆਲ ਨਾਲ ਉਹ ਰਾਸ਼ਨ ਜਿਹੜਾ ਡੰਗਰਾਂ ਨੂੰ ਵੀ ਜਿਹੜਾ ਵਾ ਉਹ ਪਾਉਣ ਤੋਂ ਆਪਾਂ ਗੁਰੇਜ਼ ਕਰਦੇ ਆ। ਇਹ ਵੀ ਗੱਲ ਸੱਚੀ ਆ ਨਾ?
ਮਾੜਾ, ਸਹੀ ਗੱਲ।
ਇਹਦੇ ਵਿੱਚ ਮੈਂ ਸਰਪੰਚ ਸਾਹਿਬ ਜਿਹੜੇ ਨੇ ਬੈਠੇ ਆ, ਇਹਨਾਂ ਦੀ ਈਮੇਲ ਆਈਡੀ ਤੋਂ ਮੇਲ ਜਾਂਦੀ ਆ। ਵੱਲ ਪਹਿਲਾਂ ਤਾਂ ਇੱਕ ਚੀਜ਼ ਨੂੰ ਹੋਰ ਆਪਾਂ ਸੋਚ, ਜਿਹੜੀ ਮੇਰੀ ਗੱਲ ਨੂੰ ਧਿਆਨ ਨਾਲ ਸੁਣਿਓ। ਤੁਹਾਡੀ ਡਿਕਸ਼ਨਰੀ ਦੇ ਵਿੱਚ, ਸਰਪੰਚਾਂ ਦੀ ਡਿਕਸ਼ਨਰੀ ਦੇ ਵਿੱਚ, ਪੰਚਾਇਤ ਦੀ ਡਿਕਸ਼ਨਰੀ ਦੇ ਵਿੱਚ ਬੇਨਤੀ ਸ਼ਬਦ ਨਹੀਂ ਜੇ ਹੈਗਾ। ਸੇਵਾ ਵਿਖੇ, ਫਲਾਣਾ ਢਿਮਕਾਣਾ, ਕੁਛ ਨਹੀਂ। ਆਪਾਂ ਰਾਜੇ ਆ ਪਿੰਡ ਦੇ, ਆਪਾਂ ਆਰਡਰ ਕਰਨਾ, ਤਰਲੇ ਨਹੀਂ ਕਰਨੇ। ਧਿਆਨ ਨਾਲ ਸੁਣਿਓ, ਚਿੱਠੀ ਨੂੰ ਮੈਂ ਪੜ੍ਹਨ ਲੱਗਾ। ਵੱਲ ਫੂਡ ਸਪਲਾਈ ਅਫਸਰ ਮਹਿਤਾ ਚੌਂਕ ਵੱਲੋਂ ਸਰਪੰਚ ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ, ਵਿਸ਼ਾ ਸੁਚਾਰੂ ਵੰਡ ਪ੍ਰਣਾਲੀ ਲਈ ਮੀਟਿੰਗ ਰੱਖਣ ਸੰਬੰਧੀ, ਮੀਮੋ ਨੰਬਰ ਲਾਇਆ ਜੋ ਵੀ। ਸ਼੍ਰੀਮਾਨ ਜੀ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ, ਆਪ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਮੇਰੇ ਪਿੰਡ ਦੀ ਸਮਾਜਿਕ ਤੇ ਨਿਆਂ ਕਮੇਟੀ ਦਾ ਗਠਨ ਹੋ ਚੁੱਕਾ ਹੈ। ਸੰਵਿਧਾਨ ਮੁਤਾਬਕ ਕਮੇਟੀ ਵੱਲੋਂ ਮੇਰੀ ਚੋਣ ਬਤੌਰ ਚੇਅਰਮੈਨ ਕੀਤੀ ਗਈ ਹੈ। ਉਕਤ ਕਮੇਟੀ ਵੱਲੋਂ ਪਿੰਡ ਵਿੱਚ ਸਮਾਜਿਕ ਸਰੋਕਾਰਾਂ ਤੇ ਲੋਕਾਂ ਨੂੰ ਨਿਆਂ ਦੇਣ ਲਈ ਆਪਣੀ ਬਣਦੀ ਭੂਮਿਕਾ ਨਿਭਾਈ ਜਾਵੇਗੀ ਅਤੇ ਉਮੀਦ ਕਰਦੀ ਹਾਂ ਕਿ ਆਪ ਜੀ ਨਾਲ ਸੰਬੰਧਿਤ ਮਹਿਕਮੇ ਵਿੱਚ ਪਾਰਦਰਸ਼ਤਾ ਲਿਆਉਣ ਲਈ ਤੁਸੀਂ ਅਤੇ ਤੁਹਾਡਾ ਹਰ ਕਰਮਚਾਰੀ ਅਤੇ ਡਿਪੂ ਹੋਲਡਰ ਸਾਨੂੰ ਪੂਰਨ ਸਹਿਯੋਗ ਦੇਵੇਗਾ। ਇਸ ਲਈ ਸਮੁੱਚੇ ਵੰਡ ਪ੍ਰਣਾਲੀ ਲਈ ਜੋ ਕਰਮਚਾਰੀ ਅਤੇ ਡਿਪੂ ਹੋਲਡਰ ਹਨ, ਉਹਨਾਂ ਨਾਲ ਤੁਹਾਡੀ ਯੋਗ ਅਗਵਾਈ ਅਧੀਨ ਆਉਂਦੇ 15 ਦਿਨਾਂ ਤੱਕ ਇੱਕ ਮੀਟਿੰਗ ਰੱਖੀ ਜਾਵੇ, ਜੋ ਪਿੰਡ ਵਿੱਚ ਰਾਸ਼ਨ ਵੰਡ ਪ੍ਰਣਾਲੀ ਦੀ ਯੋਗ ਅਤੇ ਸੁਚਾਰੂ ਤਰੀਕੇ ਨਾਲ ਚਲਾਇਆ ਜਾ ਸਕੇ। ਇਸ ਸੰਬੰਧੀ ਆਪ ਜੀ ਦਿਨ ਅਤੇ ਸਮਾਂ ਨਿਸ਼ਚਿਤ ਕਰੋਗੇ ਅਤੇ ਵਾਪਸੀ ਮੈਨੂੰ ਇਸ ਹੀ ਮੇਲ ਰਾਹੀਂ ਸੂਚਿਤ ਕਰਨ ਲਈ ਵੀ ਸਮਾਂਬੱਧ, ਧਿਆਨ ਨਾਲ ਸੁਣਿਓ ਸ਼ਬਦ, ਸਮਾਂਬੱਧ ਹੋਵੋਗੇ, ਤਾਂ ਜੋ ਮੀਟਿੰਗ ਲਈ ਪੰਚਾਇਤ ਵੱਲੋਂ ਯੋਗ ਪ੍ਰਬੰਧ ਕੀਤੇ ਜਾ ਸਕਣ। ਵੱਲੋਂ ਥੱਲੇ ਸਰਪੰਚ ਕਮ ਚੇਅਰਮੈਨ ਬਲਵਿੰਦਰ ਕੌਰ, ਸਮਾਜਿਕ ਅਤੇ ਨਿਆਂ ਕਮੇਟੀ, ਗ੍ਰਾਮ ਪੰਚਾਇਤ ਧਰਦਿਓ ਸਰਦਾਰਾਂ। ਪਤਾ ਲੱਗਾ? ਵੇਖੋ, ਸਾਡੇ ਕੋਲੇ ਅਧਿਕਾਰ ਆ। ਹੁਣ ਇਹ ਚੇਅਰਮੈਨ ਆ, ਇੱਕ ਨਹੀਂ, ਕਿੰਨੀਆਂ ਕਮੇਟੀਆਂ ਦੇ ਚੇਅਰਮੈਨ ਆ? ਸਰਪੰਚ, ਜਿੰਨੀਆਂ ਕਮੇਟੀਆਂ ਬਣਨੀਆਂ। ਉਹਦੇ ਤੋਂ ਅਲੱਗ ਮੈਡਮ, ਤੁਹਾਡੇ ਡਿਪਾਰਟਮੈਂਟ ਦੇ ਵਿੱਚ ਵੀ ਚੇਅਰਮੈਨ ਕੌਣ ਨੇ? ਸਰਪੰਚ। ਤੁਹਾਡੀ ਇਕੱਲੀ ਇਹੀ ਕਮੇਟੀ ਨਹੀਂ ਬਣਨੀ, ਹੋਰ ਵੀ ਤੁਹਾਡੀਆਂ ਕਮੇਟੀਆਂ ਕਾਫੀ ਜਿਹੜੀਆਂ ਬਣਨੀਆਂ ਵਾ, ਜਿਵੇਂ ਕਿ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੀ ਕਮੇਟੀ ਵੀ ਬਣਨੀ ਆ। ਸੋ ਤੁਹਾਡੇ ਕੋਲੇ ਪਤਾ ਹੋਣਾ ਚਾਹੀਦਾ ਵੀ ਤੁਹਾਡੀ ਤਾਕਤ ਕੀ ਹੈਗੀ ਆ ਸਭ ਤੋਂ ਪਹਿਲਾਂ ਤਾਂ। ਹੁਣ ਦੱਸੋ, ਇਹ ਜਿੱਦਣ ਕਮੇਟੀ, ਜਿਹੜਾ ਫੂਡ ਸਪਲਾਈ ਇੰਸਪੈਕਟਰ ਆ, ਆਪਾਂ ਇਹਨੂੰ ਕਿਹਾ ਵੀ ਮੀਟਿੰਗ ਰੱਖ, ਉਹਨੇ ਕਿਹਾ ਵੀ ਫਲਾਣੀ ਫਲਾਣੀ ਤਰੀਕ ਦੇ ਉੱਤੇ ਮੀਟਿੰਗ ਆ। ਆਪਾਂ ਉਹਨੂੰ ਦੱਸਿਆ, ਵਾਪਸੀ ਉਸੇ ਮੇਲ ਦੇ ਰਾਹੀਂ ਦੱਸਿਆ, ਭਾਈ ਆਹ ਵਾਲੀ ਜਗ੍ਹਾ ਵਾ, ਆਹ ਤੁਸੀਂ ਟਾਈਮ ਦਿੱਤਾ, ਆਹ ਸਾਡੀ ਜਗ੍ਹਾ, ਪਿੰਡ ਦਾ ਸਰਕਾਰੀ ਸਕੂਲ ਹੋ ਗਿਆ, ਪੰਚਾਇਤ ਘਰ ਹੋ ਗਿਆ, ਕਿਤੇ ਵੀ ਬੈਠੇ ਆਪਾਂ ਬਹਿਣਾ, ਉੱਥੇ ਆਪਾਂ ਮੀਟਿੰਗ ਕਰਨੀ ਆ। ਮੀਟਿੰਗ ਦੇ ਵਿੱਚ ਕੌਣ ਕੌਣ ਆਏ? ਡਿਪੂ ਹੋਲਡਰ ਆਏ, ਸਾਰੀ ਟੀਮ ਉਹਨਾਂ ਦੀ ਆਈ। ਆਪਾਂ ਉਹਦੇ ਲਈ ਜਿਹੜੇ ਜਿਹੜੇ ਆਪਾਂ ਸ਼ੁਰੂਆਤ ਕਿਹੜੀ ਗੱਲ ਤੋਂ ਕਰ, ਪਹਿਲੀ ਤਾਂ ਗੱਲ ਹੈ ਵੀ ਆਪਾਂ ਜਦੋਂ ਕਿਤੇ ਵੀ ਗੱਲ ਕਰਦੇ ਹਾਂ, ਕਿਸੇ ਵੀ ਵਿਸ਼ੇ ਤੇ ਗੱਲ ਕਰਦੇ ਹਾਂ, ਤੇ ਆਪਾਂ ਨੂੰ ਬੜੇ ਸੰਜਮ ਦੇ ਨਾਲ ਗੱਲ ਕਰਨੀ ਆ, ਕਿਉਂਕਿ ਆਪਾਂ ਜ਼ਿੰਮੇਵਾਰ ਆ ਹੁਣ ਪਿੰਡ ਦੇ, ਆਪਾਂ ਜ਼ਿੰਮੇਵਾਰ ਆ, ਸਾਨੂੰ ਸੰਜਮ ਨਾਲ ਗੱਲ ਕਰਨੀ ਪੈਣੀ, ਆਪਾਂ ਨੂੰ ਹੋ ਹੱਲਾ ਹੋ ਹੱਲਾ ਨਹੀਂ ਕਰਨਾ, ਸਮਝੇ ਨਾ? ਉਹਦੇ ਵਿੱਚ ਆਪਾਂ ਕਹਿਣਾ ਵਾ ਵੀ ਪਹਿਲਾਂ ਸਾਨੂੰ ਨਿਯਮ ਦੱਸੇ ਜਾਣ, ਤੁਹਾਡੇ ਡਿਪਾਰਟਮੈਂਟ ਦੇ ਕੀ ਨਿਯਮ, ਵੀ ਜਿਹੜਾ ਰਾਸ਼ਨ ਵੰਡਣ ਦੇ ਨਿਯਮ ਕੀ ਆ। ਆਪਾਂ ਪਹਿਲਾਂ ਉਹਨਾਂ ਕੋਲ ਨਿਯਮ ਪੁੱਛਣੇ ਆ, ਫਿਰ ਉਹਨਾਂ ਨੂੰ ਕਹਿਣਾ ਵੀ ਦੇਖੋ ਤੁਹਾਡੇ ਆਹ ਵਾਲੇ ਨਿਯਮ ਆ ਤਾਂ ਸਾਨੂੰ ਕੁਝ ਨਹੀਂ ਚਾਹੀਦਾ, ਇਸ ਨਿਯਮਾਂ ਦੇ ਮੁਤਾਬਕ ਮੇਰੇ ਪਿੰਡ ਦੇ ਵਿੱਚ ਮੈਂ ਚੇਅਰਮੈਨ ਆ ਪਿੰਡ ਦੀ, ਜਾਂ ਮੈਂ ਪਿੰਡ ਦੀ ਚੇਅਰਮੈਨ ਆ, ਸਰਪੰਚ, ਬਤੌਰ ਸਰਪੰਚ ਮੇਰੀ ਜ਼ਿੰਮੇਵਾਰੀ ਬਣਦੀ ਆ ਵੀ ਮੈਂ ਆਪਣੇ ਪਿੰਡ ਦੇ ਵਿੱਚ ਸੁਚਾਰੂ ਤਰੀਕੇ ਨਾਲ ਤੁਹਾਡੇ ਕੋਲੋਂ ਕੰਮ ਲੈਣਾ, ਦੱਸੋ। ਹੁਣ ਉਹਦੇ ਤੋਂ ਬਾਅਦ ਕੀ ਆ ਵੀ ਜੇਕਰ ਤੁਹਾਨੂੰ ਕੋਈ ਸਮੱਸਿਆ ਆਉਂਦੀ ਆ ਤੇ ਤੁਸੀਂ ਉਹਨੂੰ ਜਾ ਕੇ ਮੌਕੇ ਤੇ ਚੈਕਿੰਗ ਕਰ ਸਕਦੇ ਹੋ, ਕਿਉਂਕਿ ਤੁਹਾਡੀ ਜ਼ਿੰਮੇਵਾਰੀ ਆ, ਤੁਸੀਂ ਪਿੰਡ ਦੇ ਜ਼ਿੰਮੇਵਾਰ ਹੋ। ਮੌਕੇ ਤੇ ਜਾ ਕੇ ਚੈੱਕ ਕਰ ਸਕਦੇ ਹੋ, ਨਹੀਂ ਵਾਪਸੀ ਰਿਪੋਰਟ ਲਿਖ ਕੇ ਭੇਜੋ। ਸਰ ਉਹਨਾਂ ਨੇ ਦੱਸਿਆ ਨਾ ਵੀ ਡਿਸਪੈਚ ਰਜਿਸਟਰ, ਫਲਾਣਾ ਰਜਿਸਟਰ, ਬੜੇ ਰਜਿਸਟਰ ਦੱਸੇ ਆ। ਉਹਨਾਂ ਰਜਿਸਟਰਾਂ ਦੇ ਆਪਾਂ ਇਹ ਵੀ ਕਹਿ ਦਿੰਦੇ ਆ, ਮੈਂ ਵੀ ਕਹਿੰਦਾ ਵਾਂ ਵੀ 7-8 ਹੀ ਕੰਮ ਦੇ ਆ, ਬਾਕੀ ਕੋਈ ਕੰਮ ਦਾ ਨਹੀਂ ਹੈਗਾ। ਕਿਉਂ ਨਹੀਂ ਹੈਗੇ ਭਾਈ? ਉਹਨਾਂ ਨੂੰ ਵਰਤਣਾ ਵਾ ਆਪਾਂ। ਜਦੋਂ ਇੱਕ ਸਿਸਟਮ 'ਚ ਵਰਤਾਂਗੇ ਨਾ, ਇੱਕ ਤੁਹਾਨੂੰ ਇੱਕ ਛੋਟੀ ਜਿਹੀ ਇੱਕ ਐਗਜ਼ਾਮਪਲ ਮੈਂ ਹੋਰ ਦਿੰਦਾ ਆਪਣੇ ਪਿੰਡ ਦੇ ਵਿੱਚ। ਇੱਕ ਪਿੰਡ ਦੇ ਵਿੱਚ ਉਹ ਬੜੇ ਸ਼ੈਤਾਨ ਜਿਹੇ ਬੰਦੇ ਸੀ, ਦੋ ਚਾਰ ਬੰਦੇ ਬੜੇ ਸ਼ੈਤਾਨ ਸੀ। ਉਹਨਾਂ ਨੇ ਇੱਕ ਲੇਡੀਜ਼ ਨੂੰ ਨਾ ਥੋੜ੍ਹੇ ਜਿਹਾ ਵਰਗਲਾ ਕੇ ਕਦੀ ਕਿਸੇ ਨੂੰ ਕਹਿ ਦੇਣਾ ਵੀ ਇਹਨੇ ਮੈਨੂੰ ਮਤਲਬ ਵੀ ਛੇੜਿਆ, ਫਲਾਣੇ ਨੂੰ ਕਹਿ ਦਿੱਤਾ ਜੀ ਮੈਨੂੰ ਛੇੜਿਆ। ਉਹਨੇ ਕੀ ਕਰਨਾ ਵੀ ਬਾਅਦ ਚ ਚੌਂਕੀ ਥਾਣੇ ਲੈ ਜਾਣਾ ਉਹਨਾਂ ਨੂੰ। ਗੱਲ ਸਮਝੇ ਨਾ? ਜਦੋਂ ਸ਼ੈਤਾਨ ਬੰਦੇ ਹੁੰਦੇ ਆ ਹਰ ਪਿੰਡਾਂ ਦੇ ਵਿੱਚ, ਹਰ ਥਾਂ ਦੇ ਹੁੰਦੇ ਆ, ਜ਼ਰੂਰੀ ਨਹੀਂ ਵੀ ਮੇਰੇ ਪਿੰਡ 'ਚ ਹੀ ਆ, ਤੁਹਾਡੇ ਸਾਰਿਆਂ ਪਿੰਡਾਂ ਦੇ ਵਿੱਚ ਹਾਲਾਤ ਲਗਭਗ ਇੱਕੋ ਜਿਹੇ ਆ।
ਉਹਨਾਂ ਤੋਂ ਬਗੈਰ ਨਹੀਂ ਕੰਮ
ਉਹਦੇ ਤੋਂ, ਹਾਂ, ਉਹਨਾਂ ਤੋਂ ਬਗੈਰ ਚੱਲਦੇ ਨਹੀਂ ਕੰਮ। ਉਹਦੇ ਵਿੱਚ ਉਸ ਲੇਡੀਜ਼ ਦੇ ਬਾਰੇ ਗ੍ਰਾਮ ਪੰਚਾਇਤ Dhardeo ਨੇ ਇੱਕ ਰੈਜੂਲੇਸ਼ਨ ਪਾਇਆ, ਸੌਰੀ, ਸਮਾਜਿਕ ਤੇ ਨਿਆਂ ਕਮੇਟੀ ਨੇ ਇੱਕ ਡਿਸੀਜਨ ਦਿੱਤਾ। ਧਿਆਨ ਨਾਲ ਸੁਣਿਓ ਗੱਲ ਨੂੰ, ਇੱਕ ਵਾਰੀ ਡਿਸੀਜਨ ਦਿੱਤਾ ਕਿ ਫਲਾਣਾ ਸਿੰਘ ਪੁੱਤਰ ਫਲਾਣਾ ਸਿੰਘ ਦੇ ਉੱਤੇ ਜਿਹੜਾ ਵਾ ਫਲਾਣੀ ਕੌਰ ਵਾਈਫ ਆਫ ਫਲਾਣਾ ਸਿੰਘ, ਉਹਦੇ ਵੱਲੋਂ ਜਿਹੜਾ ਵਾ ਆਹ ਵਾਲੇ ਦੋਸ਼ ਜਿਹੜਾ ਲਾਏ ਗਿਆ, ਦੋਸ਼ਾਂ ਨੂੰ ਸਮਾਜਿਕ ਤੇ ਨਿਆਂ ਕਮੇਟੀ ਨੇ ਜਿਹੜਾ ਉਹ ਉਹਦੀ ਜਾਂਚ ਕੀਤੀ ਆ, ਇਹਦੇ ਵਿੱਚ ਜਿਹੜਾ ਵਾ ਇਹ ਝੂਠ ਪਾਇਆ ਗਿਆ, ਫਲਾਣੀ ਲੇਡੀਜ਼ ਦੇ ਵੱਲੋਂ ਫਲਾਣਾ ਸਿੰਘ, ਫਲਾਣਾ, ਫਲਾਣਾ, ਫਲਾਣੇ ਸਿੰਘ, ਇਹਦੇ ਬੰਦੇ ਦੇ ਨਾਲ ਵੀ ਐਦਾਂ ਐਦਾਂ ਦੇ ਵਿਵਹਾਰ ਕੀਤੇ ਗਏ ਸੀ, ਤਾਂ ਕਰਕੇ ਇਸ ਦੇ ਬਾਰੇ ਜਿਹੜਾ ਵਾ ਅਗਲੇਰੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਦੇ ਬਾਰੇ ਕੀ ਹੋਇਆ, ਥਾਣਾ ਮਹਿਤਾ ਨੂੰ ਆਪਾਂ ਰਿਪੋਰਟ ਜਿਹੜੀ ਆ ਉਹਨਾਂ ਨੂੰ ਸੈਂਡ ਕਰ ਦਿੱਤੀ। ਥਾਣਾ ਮਹਿਤੇ ਦੇ ਵਿੱਚ ਉਸ ਲੇਡੀਜ਼ ਦੇ ਪ੍ਰਤੀ ਇੱਕ ਰਪਟ ਦਰਜ ਕੀਤੀ ਗਈ ਆ ਕਿ ਇਸ ਦੇ ਵੱਲੋਂ ਲੋਕਾਂ ਨੂੰ ਜਾਣਬੁੱਝ ਕੇ ਹਰਾਸ ਕੀਤਾ ਜਾਂਦਾ। ਤੇ ਯਕੀਨ ਕਰਿਓ, ਉਹਨਾਂ ਨੇ ਜਿਹੜਾ ਅਫਸਰ ਆ, ਅਫਸਰ ਨੇ ਇਹ ਗੱਲ ਕਹੀ, ਜਦੋਂ ਰਪਟ ਦਰਜ ਹੋਣ ਤੋਂ ਬਾਅਦ ਇੱਕ ਗੱਲ ਕਹੀ, ਕਹਿੰਦਾ ਵੀ ਸਾਰਾ ਪਿੰਡ ਇਸ ਲੇਡੀਜ਼ ਦੇ ਨਾਲ ਵੀ ਛੇੜਛਾੜ ਕਰੇ, ਇਹ ਕਦੀ ਇਹ ਨਹੀਂ ਕਹਿ ਸਕਦੀ ਵੀ ਮੇਰੇ ਨਾਲ ਛੇੜਛਾੜ ਹੋਈ। ਇਹ ਅਧਿਕਾਰ ਨੇ ਤੁਹਾਡੇ, ਇਹ ਪਾਵਰ ਆ ਤੁਹਾਡੀ, ਇਸ ਪਾਵਰ ਨੂੰ ਸਮਝਣਾ ਵਾ ਤੁਸੀਂ। ਇਹ ਨਹੀਂਗਾ ਵੀ ਆਪਾਂ ਨੂੰ ਮਤਲਬ ਵੀ ਜਿਹੜਾ ਵਾ ਜਦੋਂ ਇੰਨੀਆਂ ਸਾਨੂੰ ਪਾਵਰਾਂ ਦੇ ਦਿੱਤੀਆਂ ਤੇ ਸਮਝ ਸਾਨੂੰ ਫੇਰ ਨਹੀਂ ਆਏ। ਸਾਨੂੰ ਸਮਝਣਾ ਪਊਗਾ, ਸਾਨੂੰ ਆਪਣੀਆਂ ਪਾਵਰਾਂ ਨੂੰ ਸਮਝਣਾ ਪਊਗਾ, ਫੇਰ ਹੀ ਆਪਾਂ ਕਾਮਯਾਬ ਆ। ਜੇਕਰ ਇੱਕ ਚੀਜ਼ ਦਾ ਹੋਰ ਗੱਲ ਦਾ ਖਿਆਲ ਰੱਖਿਓ, ਤੁਸੀਂ ਪਿੰਡ ਦੇ ਰਾਜੇ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ PM ਹੋ, ਤੁਸੀਂ CM ਹੋ। ਤੇ ਇੱਕ ਚੀਜ਼ ਹੋਰ ਤੁਹਾਨੂੰ ਮੈਂ ਦੱਸ ਦਿਆਂ, ਤੁਹਾਡੀ ਤਾਕਤ ਜਿਹੜੀ ਆ CM PM ਦੇ ਨਾਲੋਂ ਵੱਧ ਜੇ। ਇਹ ਨਾ ਸੋਚਿਓ ਘੱਟ ਆ, ਤੁਸੀਂ ਉਹਦੇ ਨਾਲੋਂ ਵੱਧ ਜੇ। ਸੋ ਧੰਨਵਾਦ।
ਸਰ, ਮੇਰਾ ਇੱਕ ਮਿੰਟ, ਇੱਕ ਮੇਰਾ ਕੁਐਸਚਨ ਸੀ। ਇਹ ਥਾਣੇ ਦੇ ਨਾਲ ਆਪਾਂ ਕਿੱਦਾਂ ਰਾਬਤਾ ਕਾਇਮ ਕਰ ਸਕਦੇ ਹਾਂ? ਉਹਦੇ ਵਿੱਚ ਜਿੱਦਾਂ ਦੂਜੇ ਮਹਿਕਮਿਆਂ ਨੂੰ ਆਪਾਂ ਕਹਿ ਸਕਦੇ, ਇਹਨੂੰ ਆਪਾਂ ਕਰ ਸਕਦੇ ਕੋਈ?
ਆਪਾਂ ਐਡਰੈਸ ਕੀਤਾ, ਡਾਇਰੈਕਸ਼ਨ ਦਿੱਤੀ ਉਹਨੂੰ।
ਨਹੀਂ, ਨਹੀਂ। ਜਿਹੜਾ ਥਾਣੇ ਦਾ ਜਿਹੜਾ ਮੁਖੀ ਆ, ਉਹਦੇ ਨਾਲ ਕਿੱਦਾਂ ਆਪਾਂ ਰਾਬਤਾ ਕਾਇਮ ਕਰ ਸਕਦੇ ਹਾਂ?
ਮਤਲਬ ਮੈਨੂੰ ਥੋੜਾ
ਮਤਲਬ ਇਸ ਤਰ੍ਹਾਂ ਵੀ ਮਤਲਬ ਜਿੱਦਾਂ ਆਪਾਂ ਕੋਈ ਪਿੰਡਾਂ ਦੇ ਕੰਮ ਲੈਣੇ ਉਹਨਾਂ ਕੋਲ ਜਾਂ ਥਾਣੇਦਾਰ ਕੋਲ ਜਾਂ ਮੁਨਸ਼ੀ ਕੋਲ, ਜੇ ਕਹੀਏ ਉਹ ਕਰਦੇ ਨਹੀਂ ਜਾਂ ਉਹਨਾਂ ਦੇ।
ਦੇਖੋ, ਪਹਿਲੀ ਤੇ ਗੱਲ ਇਹ ਆ ਵੀ ਤੁਹਾਨੂੰ ਲੋਕਾਂ ਨੂੰ ਚੁਣਿਆ ਪਿੰਡ ਦੇ ਲੋਕਾਂ ਨੇ।
ਜੀ।
ਠੀਕ ਆ, ਸੱਚ ਨੂੰ ਸੱਚ ਕਹਿਣਾ, ਝੂਠ ਨੂੰ ਝੂਠ ਕਹਿਣਾ। ਮੇਰੇ ਪਿੰਡ ਦੇ ਵਿੱਚ ਚੱਲਦਾ, ਸਾਹਮਣੇ ਮੈਂਬਰ ਪੰਚਾਇਤ ਬੈਠੇ ਆ।
ਹਾਂਜੀ।
ਮੇਰੇ ਪਿੰਡ ਦੇ ਵਿੱਚ ਕੀ ਆ ਵੀ ਆਪਾਂ ਨੂੰ ਜਿੱਦਣ ਦੀ ਪੰਚਾਇਤ ਬਣੀ ਆ ਜਾਂ ਪਿਛਲੀ ਪੰਚਾਇਤ ਦੇ ਵਿੱਚ, ਪਿਛਲੀ ਪੰਚਾਇਤ ਦੀ 5 ਸਾਲ ਦੀ ਟਰਮ ਦੇ ਵਿੱਚ ਸਾਡੇ 20 ਝਗੜੇ ਜਿਹੜੇ ਆ, 18 ਤੋਂ 20 ਝਗੜੇ ਜਿਹੜੇ ਆ ਚੌਂਕੀ ਥਾਣੇ ਗਏ ਆ, ਬਾਕੀ ਸਾਰੇ ਅਸੀਂ ਆਪ ਨਿਬੇੜੇ ਆ। ਸਿਰਫ ਇਹ ਆ ਵੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹੀ ਜਾਣਾ। ਤੇ ਹੁਣ ਮੈਨੂੰ ਇੱਕ ਗੱਲ ਦੱਸੋ ਸਰਪੰਚ ਸਾਹਿਬ।
ਜੀ ਸਰ।
ਮੈਂ ਤੁਹਾਡੀ ਗੱਲ ਤੇ ਆਉਣ ਲੱਗਾ। ਮੰਨ ਕੇ ਚੱਲੋ ਵੀ ਇੱਕ ਛੋਟੀ ਜਿਹੀ ਐਗਜ਼ਾਮਪਲ ਦੇਣ ਲੱਗਾ ਵੀ ਪੰਚਾਇਤ ਬਣ ਗਈ ਸਾਡੀ।
ਹਾਂਜੀ।
ਜਦੋਂ ਪੰਚਾਇਤ ਬਣਦੀ, ਉਸ ਤੋਂ 2 ਦਿਨ ਬਾਅਦ ਸਾਡਾ ਇੱਕ ਪੰਗਾ ਪੈ ਜਾਂਦਾ, 3-4 ਦਿਨ ਬਾਅਦ ਇੱਕ ਪੰਗਾ ਪੈ ਜਾਂਦਾ ਸਾਡੇ ਨਾਲ, ਜਿਹੜਾ ਅਗਲੇ ਬੰਨੇ ਝੰਡਾ ਚੁੱਕ ਕੇ ਜਾਣ ਡਿਆ ਹੁੰਦਾ ਬੰਦਾ, ਉਹ ਬੰਦਾ ਜਾਣ ਕੇ ਕਿਸੇ ਦੇ ਨਾਲ ਪੰਗਾ ਲੈ ਲੈਂਦਾ, ਲੈ ਲਿਆ। ਉਹਦੇ ਤੋਂ ਬਾਅਦ ਸਾਨੂੰ ਵਿਰੋਧੀ ਧਿਰ ਵਾਲਿਆਂ ਨੇ ਕਿਹਾ ਵੀ ਇਹ ਬੜਾ ਕਹਿੰਦੇ ਸੀ ਵੀ ਅਸੀਂ ਲੋਕਾਂ ਨੂੰ ਚੌਂਕੀ ਥਾਣੇ ਨਹੀਂ ਜਾਣ ਦੇਣਾ, ਮਤਲਬ ਵੇਹਨੇ ਹੋਣੇ ਕੀ ਕਰਦੇ। ਸਾਨੂੰ ਚੁੱਕਿਆ ਤੇ ਉਹਨਾਂ ਨੇ ਰਿਪੋਰਟ ਦੇ ਦਿੱਤੀ ਸਾਡੀ ਥਾਣੇ।
ਹਾਂਜੀ।
ਰਿਪੋਰਟ ਦੇ ਦਿੱਤੀ ਤੇ ਅਸੀਂ ਚਲੇ ਗਏ।
ਜਾ ਕੇ ਤੇ ਉਹਨੂੰ ਬੰਦੇ ਨੂੰ ਐ ਸਾਨੂੰ ਪਤਾ ਤੇ ਅਸੀਂ ਪਿੰਡ ਨੂੰ ਰਿਪਰੈਜ਼ੈਂਟ ਕਰ ਰਹੇ, ਸਾਨੂੰ ਤਾਂ ਪਤਾ ਹੀ ਆ ਵੀ ਪਿੰਡ ਦੇ ਵਿੱਚ ਹੋਈ ਕੀ ਗੱਲ, ਕੀ ਅਸਲੀਅਤ ਕੀ ਹੈਗੀ ਆ। ਉਹ ਜਦੋਂ ਵੇਖਿਆ ਵੀ ਸਾਡਾ ਬੰਦਾ ਤਾਂ ਖੁਦ ਦਾ ਹੀ ਝੂਠਾ ਵਾ, ਜਾ ਕੇ ਉੱਥੇ ਬੈਠੀ ਆ ਇੱਦਾਂ, ਸਾਰੇ ਬੈਠੇ ਆ, ਉਹਨਾਂ ਦੇ ਵਿਰੋਧੀ ਧਿਰ ਵਾਲੇ ਵੀ ਬੈਠੇ, ਤੇ ਗੱਲਬਾਤ ਸੁਣੀ। ਜਦੋਂ ਗੱਲਬਾਤ ਸੁਣ ਕੇ ਇਹ ਗੱਲ ਕਹੀ ਸਰਪੰਚ ਸਾਹਿਬ ਨੇ ਸਾਡਿਆਂ ਨੇ, ਇਹ ਗੱਲ ਕਹੀ ਵੀ ਫਲਾਣਾ ਸਿਆਂ, ਆਪਾਂ ਗਲਤ ਆ, ਆਪਾਂ ਗਲਤ ਆ, ਤੂੰ ਗਲਤ ਆ, ਮੈਂ ਨਹੀਂ ਤੈਨੂੰ ਆਂਹਦਾ ਵੀ ਤੂੰ ਮਾਫੀ ਮੰਗ।
ਹਾਂਜੀ।
ਜੇ ਆਪਣੇ ਆਪ 'ਚ ਰਿਅਲਾਈਜ਼ ਕਰ ਸਕਦਾ ਠੀਕ ਹੈ, ਨਹੀਂ ਤੇ ਗੱਲ ਇਦਾਂ ਵਾ ਵੀ ਤੂੰ ਮੇਰਾ ਖਾਸ ਬੰਦਾ ਵਾ, ਮੈਂ ਮਾਫੀ ਮੰਗ ਲੈਂਦਾ ਲੋਕਾਂ ਦੇ ਕੋਲ। ਉੱਥੇ ਉਹ ਬੰਦਿਆਂ ਦੀ ਨੀਵੀਂ ਪੈ ਗਈ, ਸਾਡੇ ਵਿਰੋਧੀ ਧਿਰ ਵਾਲੇ ਜਿਹੜੇ, ਉਹਨਾਂ ਦੀ ਨੀਵੀਂ ਪੈ ਗਈ ਵੀ ਅਸੀਂ ਕੀ ਸੋਚ ਕੇ ਆਏ ਤੇ ਬਣ ਕੀ ਗਿਆ। ਅਸੀਂ ਤੇ ਇਹ ਸੋਚਿਆ ਵੀ ਇਹ ਹੁਣ ਜ਼ੋਰ ਲਾਉਣਗੇ, ਝੂਠੇ ਦੇ ਮਗਰ ਜ਼ੋਰ ਲਾਉਣਗੇ। ਤਾਂ ਕਰਕੇ ਹੁਣ ਛੋਟੀ ਜਿਹੀ ਮੈਂ ਇੱਕ ਦੋ ਹੋਰ ਐਗਜ਼ਾਮਪਲਾਂ ਦੇਣੀਆਂ ਤੁਹਾਨੂੰ ਆਪਣੇ ਪਿੰਡ ਦੀਆਂ। ਮੇਰੇ ਪਿੰਡ ਦੇ ਵਿੱਚ 7-7, 10-10 ਸਾਲ ਤੋਂ ਜਿਹੜੇ ਝਗੜੇ ਆ, ਜ਼ਮੀਨਾਂ ਦੇ ਜਿਹੜੇ ਝਗੜੇ ਚੱਲਦੇ ਆਉਣ ਦੇ ਆ, ਉਹਨਾਂ ਨੂੰ ਪਿਛਲੇ ਤਕਰੀਬਨ ਅਸੀਂ 1 ਮਹੀਨੇ, 1.5 ਮਹੀਨੇ ਦੇ ਅੰਦਰ ਅੰਦਰ ਨਿਬੇੜ ਚੁੱਕੇ ਹਾਂ। ਇੱਕ ਜਿਹੜਾ ਝਗੜਾ ਵਾ, ਉਹਦੀ ਅੱਜ ਸਮਾਂ ਰੱਖਿਆ ਸੀ, 3, 3:30 ਵਜੇ ਦਾ ਸਮਾਂ ਰੱਖਿਆ, ਅੱਜ ਨਿਬੇੜਨਾ। ਸਾਡਾ ਪਿੰਡ, ਸਾਡੀ ਕੌਂਸਟੀਚੁਐਂਸੀ ਦੇ ਵਿੱਚ ਇੱਕ ਵੀ ਝਗੜਾ ਜਿਹੜਾ ਵਾ, ਉਹ ਅੱਜ ਤੋਂ ਬਾਅਦ ਨਹੀਂ ਜਿਹੜਾ ਵਾ ਕਿਤੇ ਜਿਹੜਾ ਲੰਮਾ ਚੱਲਦਾ ਪਿਆ, ਉਹ ਖਤਮ ਹੋ ਰਿਹਾ ਅੱਜ ਤੋਂ ਬਾਅਦ। ਸੋ ਸਾਡੀ ਜ਼ਿੰਮੇਵਾਰੀ ਬਣਦੀ ਆ, ਸੱਚ ਨੂੰ ਸੱਚ ਕਹੀ ਜਾਓ, ਝੂਠ ਨੂੰ ਝੂਠ ਕਹੀ ਜਾਓ, ਜਿਹੜਾ ਮੱਚਦਾ ਮੱਚੀ ਜਾਵੇ, ਕੋਈ ਪ੍ਰੋਬਲਮ ਨਹੀਂ ਆਉਂਦੀ। ਚੌਂਕੀ ਥਾਣੇ ਜਾਣ ਦੀ ਲੋੜ ਕੀ ਆ ਸਾਨੂੰ?
ਠੀਕ ਹੈ।
ਆਪਾਂ ਜਦੋਂ ਲੋਕਾਂ ਨੂੰ ਨਿਆਂ ਦੇ ਦਿੱਤਾ, ਪਿੰਡ 'ਚ ਦੇ ਦਿੱਤਾ, ਬਾਕੀ ਜਦੋਂ ਤੁਹਾਡੀ ਇੱਕ ਇਮੇਜ ਬਣ ਜਾਣੀ ਹੈ, ਤੁਹਾਡੀ ਇੱਕ ਪਰਸੈਪਸ਼ਨ ਬਣ ਜਾਂਦੀ ਆ ਵੀ ਭਾਈ ਇਹ ਬੰਦਾ ਸੱਚੀ ਗੱਲ ਕਰਦਾ, ਉਦੋਂ ਤੁਹਾਡੇ ਗਾਲਲੇ ਬੰਨੇ ਨਾ ਤਾਂ ਤੁਹਾਡੇ ਗਾਲਲੇ ਬੰਨੇ ਜਦੋਂ ਤੁਸੀਂ ਸੱਚੇ ਹੋਏ ਨਾ, ਤੇ ਫਿਰ ਤੁਸੀਂ ਜਿੱਥੇ ਮਰਜ਼ੀ ਜਾ ਕੇ ਖੜ੍ਹ ਜਾਓਗੇ। ਜਦੋਂ ਤੁਸੀਂ ਚੌਂਕੀ ਥਾਣੇ 'ਚ ਗੱਲ ਸੱਚ ਦੀ ਕਰਨੀ ਆ, ਤੇ ਫਿਰ ਤੁਹਾਨੂੰ ਤੇ ਲੋੜ ਹੀ ਨਹੀਂ ਕਿਸੇ ਫਰਮਾਇਸ਼ ਦੀ, ਕਿਸੇ ਐਮਐਲਏ, ਕਿਸੇ ਐਮਪੀ ਦੀ ਲੋੜ ਹੀ ਨਹੀਂ ਆਪਾਂ। ਸੋ ਮੈਂ ਤੁਹਾਨੂੰ ਇਹਦਾ ਦੱਸਣਾ ਚਾਹੁੰਦਾ ਹਾਂ ਥੋੜ੍ਹਾ ਜਿਹਾ ਸਮਾਜਿਕ ਤੇ ਨਿਆਂ ਕਮੇਟੀ ਦਾ, ਵੀ ਐਦਾਂ ਆਪਾਂ ਚਿੱਠੀਆਂ ਕੱਢਣੀਆਂ ਵਾ, ਇਸ ਤਰੀਕੇ ਨਾਲ ਆਪਾਂ ਕੰਮ ਕਰਨਾ, ਡਿਪਾਰਟਮੈਂਟ ਭਾਵੇਂ ਜਿਹੜਾ ਮਰਜ਼ੀ ਹੋਵੇ। ਤੁਸੀਂ ਤਰੀਕੇ ਨਾਲ ਕੰਮ ਕਰੋਗੇ, ਅਗਲਿਆਂ ਨੂੰ ਵਰਡਿੰਗ ਦਾ ਪਤਾ ਲੱਗ ਜਾਂਦਾ, ਅਗਲਿਆਂ ਨੂੰ ਪਤਾ ਲੱਗ ਜਾਂਦਾ ਵੀ ਭਾਈ ਇਹ ਤੇ ਆਪਣਾ, ਇੱਕ ਚੀਜ਼ ਹੋਰ ਆ, ਜਦੋਂ ਉਹ ਚਿੱਠੀ ਲੈ ਕੇ ਗਏ ਨਾ, ਇੱਕ ਚੀਜ਼ ਮੈਂ ਤੁਹਾਨੂੰ ਉਹ ਜਿਹੜਾ ਥਾਣੇ ਜਿਹੜੀ ਚਿੱਠੀ ਦਿੱਤੀ ਉਹ ਲੇਡੀਜ਼ ਦੇ ਬਾਰੇ, ਜਾਂਦਿਆਂ ਉਹਨੂੰ ਫੜਾ ਕੇ, ਜਾਂਦਿਆਂ ਉਹਨਾਂ ਨੂੰ ਫੜਾ ਕੇ ਉਹਨਾਂ ਦੇ ਰਜਿਸਟਰ ਦੇ ਵਿੱਚ ਰਿਸੀਵਿੰਗ ਪਵਾ ਕੇ ਤੇ ਨਾਲ ਹੀ ਉਸੇ ਵੇਲੇ ਇੱਕ ਵਰਡ ਵਰਤਿਆ ਗਿਆ ਵੀ ਐਸ ਚਿੱਠੀ ਦੇ ਬਾਰੇ ਸਮਾਜਿਕ ਤੇ ਨਿਆਂ ਕਮੇਟੀ ਦੀ ਜਿਹੜੀ ਆ ਡਿਸੀਜਨ ਜਿਹੜਾ ਅਸੀਂ ਲਿਆ, ਪੰਚਾਇਤ ਨੇ ਆ ਜਿਹੜਾ ਡਿਸੀਜਨ ਦਿੱਤਾ ਤੁਹਾਨੂੰ, ਇਹਦੇ ਬਾਰੇ ਆਪਣੇ ਡੀਏ ਲੀਗਲ ਨੂੰ ਪੁੱਛੋ। ਉਹਨਾਂ ਨੇ ਡੀਏ ਲੀਗਲ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਹੁਣੇ ਇਹਦੀ ਰਪਟ ਦਰਜ ਕਰੋ ਇਮੀਡੀਏਟ। ਕਦੀ ਨਹੀਂ ਇਦਾਂ ਹੋਇਆ।
ਠੀਕ ਹੈ।
ਸੋ ਪਾਵਰਾਂ ਬਹੁਤ ਆ ਤੁਹਾਡੇ ਕੋਲੇ, ਵਰਤਣੀਆਂ ਤੁਸੀਂ ਆ, ਨਹੀਂ ਵਰਤਣੀਆਂ ਉਹ ਵੀ ਤੁਹਾਡੀ ਮਰਜ਼ੀ।